ਪੰਜਾਬ ਦੇ ਵਿੱਚ ਇਸ ਵਾਰ ਸਭ ਤੋਂ ਵੱਡਾ ਜਿਹੜਾ ਮਸਲਾ ਹੁਣ ਬਣਿਆ ਹੋਇਆ ਹੈ, 12,000 ਕਰੋੜ ਰੁਪਏ ਦਾ ਕਥਿਤ ਘੁਟਾਲੇ ਦਾ ਮਾਮਲਾ ਇਸ ਵਾਰ ਗਰਮਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪੰਜਾਬ ਦੇ ਸੀਐਮ ਦਿੱਲੀ ਦੇ ਵਿੱਚ ਵੀ ਉਹਨਾਂ ਨੇ ਡੇਰੇ ਲਾਏ, ਉੱਥੇ ਵੀ ਆਪਣੇ ਮਿਲ ਕੇ ਆਏ ਕਿ ਇਹ ਮਸਲਾ ਹੱਲ ਕੀਤਾ ਜਾਵੇ। ਤੇ ਦੂਜੇ ਪਾਸੇ ਜੇ ਮੰਡੀਆਂ ਦੀ ਗੱਲ ਕਰੀਏ ਤੇ ਮੰਡੀਆਂ ਦੀ ਬਹੁਤ ਜ਼ਿਆਦਾ ਮਾੜੀ ਹਾਲਤ ਹੋ ਰਹੀ ਹੈ। ਕਿਸਾਨ ਬੇਸ਼ੱਕ ਆਪਦਾ ਕਣਕ ਵੇਚ ਰਹੇ ਨੇ, ਪਰ ਆਥਣੇ ਨੂੰ ਯਾਨੀ ਸ਼ਾਮ ਨੂੰ ਆਪਣੇ ਖਾਲੀ ਹੱਥ ਘਰਾਂ ਨੂੰ ਪਰਤ ਰਹੇ ਨੇ। ਤੇ ਇਸ ਸੰਬੰਧ ਵਿੱਚ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਸਖਤ ਰੁਖ ਅਪਣਾਇਆ ਗਿਆ ਹੈ, ਜਿਸ ਤਹਿਤ ਅੱਜ ਜਿਹੜਾ ਹੈ ਇਸ ਮਾਮਲੇ ਨੂੰ ਲੈ ਕੇ ਵਿਜੀਲੈਂਸ ਦੇ ਆਫਿਸ ਮੋਹਾਲੀ ਦੇ ਵਿੱਚ ਪਰਚਾ ਦਰਜ ਕਰਾਉਣ ਦੇ ਲਈ ਜਿਹੜਾ ਹੈ ਇੱਕ ਅਰਜ਼ੀ ਦਿੱਤੀ ਗਈ ਹੈ। ਸਾਡੇ ਨਾਲ ਨੇ ਕਾਂਗਰਸ ਦੇ ਸੀਨੀਅਰ ਆਗੂ ਸੁਨੀਲ ਕੁਮਾਰ Jakhar ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹਨਾਂ ਨੇ ਕਿਉਂ ਜਿਹੜਾ ਹੈ ਇਹ ਐਪਲੀਕੇਸ਼ਨ ਦਿੱਤੀ। Jakhar ਸਾਹਿਬ, ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਨਾ ਚਾਹਾਂ ਕਿ ਪੰਜਾਬ ਦੇ ਡਿਪਟੀ ਸੀਐਮ ਦਾ ਇਹ ਬਿਆਨ ਹੈ ਕਿ ਜਿਹੜਾ ਇਹ ਜਿਹੜਾ ਮਸਲਾ ਆ 12 ਕਰੋੜ ਜਿਹੜਾ ਘੁਟਾਲੇ ਵਾਲਾ, ਕਥਿਤ ਘੁਟਾਲੇ ਦਾ ਮਸਲਾ ਹੈ, ਇਹ ਕੋਈ ਮਸਲਾ ਨਹੀਂ ਹੈਗਾ, ਇਹ ਮਿਸ ਮੈਚ ਦਾ ਮਸਲਾ ਹੈ, ਮਿਸਿੰਗ ਦਾ ਮਸਲਾ ਨਹੀਂ ਹੈਗਾ। ਤੇ ਫਿਰ ਜਦੋਂ ਇਹ ਮਸਲਾ ਮਿਸ ਮੈਚ ਦਾ ਆ ਤਾਂ ਫਿਰ ਸ਼ਿਕਾਇਤ ਕਿਉਂ, ਤੁਸੀਂ ਸ਼ਿਕਾਇਤ ਕਿਉਂ ਦਿੱਤੀ ਫਿਰ?
ਦੇਖੋ, ਤੁਸੀਂ ਕਿਹਾ ਮਸਲਾ 12,000 ਕਰੋੜ ਦਾ ਬੜਾ ਗਰਮਾਇਆ ਹੋਇਆ ਹੈ। ਮਸਲਾ ਜ਼ਰੂਰ ਗਰਮਾਇਆ, ਪਰ ਗਰਮਾਇਆ ਤਾਂ ਜ਼ਰੂਰ ਹੈ, ਸੇਕ ਚੋਰਾਂ ਨੂੰ ਪਹੁੰਚਣੀ ਚਾਹੀਦੀ ਸੀ। ਸੇਕਾ ਜਿਹੜਾ ਇਸ ਗਰਮਾਏ ਹੋਏ ਮਾਹੌਲ ਦਾ ਹੈ, ਉਹ ਕਿਸਾਨ ਨੂੰ ਭੁਗਤਣਾ ਪੈ ਰਿਹਾ। ਤੁਸੀਂ ਆਪ ਖੁਦ ਕਿਹਾ 1 ਅਪ੍ਰੈਲ ਨੂੰ ਮੰਡੀਆਂ ਦੇ ਵਿੱਚ ਕਣਕ ਆਮਦ ਚਾਲੂ ਹੋ ਗਈ ਸੀ, ਅੱਜ 20 ਅਪ੍ਰੈਲ ਹੋ ਗਈ। ਕਿਸਾਨ ਨੂੰ ਇੱਕ ਧੇਲਾ ਅਜੇ ਤਾਈਂ ਨਹੀਂ ਉਹਦੀ ਕਿਸਾਨ ਦੀ ਕਣਕ ਦੀ ਅਦਾਇਗੀ ਹੋਈ। ਚੋਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਸਾਨਾਂ ਨੂੰ ਕਿਉਂ ਸਜ਼ਾ ਮਿਲ ਰਹੀ ਹੈ? ਇਹਦਾ ਜੋ ਸੁਖਬੀਰ ਸਿੰਘ ਬਾਦਲ ਜੀ ਕਹਿ ਰਹੇ ਹੈ ਵੀ ਆ ਮਿਸਮੈਚ ਹੈ, ਆ ਮਿਸਮੈਚ ਨਹੀਂ ਸਾਹਿਬ, it's a simple case of theft, ਸਿੱਧਾ ਸਾਦਾ ਥੈਫਟ, ਚੋਰੀ ਦਾ ਮਸਲਾ ਹੈ। ਇਸੇ ਕਰਕੇ ਅੱਜ ਜਿਹੜੀ ਅਸੀਂ ਚੋਰੀ ਦੀ ਕੰਪਲੇਂਟ ਕਰਾ ਕੇ ਆਏ ਹਾਂ, ਸਾਰੇ ਕਹਿ ਰਹੇ ਸੀ ਵੀ ਡੀਜੀਪੀ ਜਿਹੜੇ ਡਾਇਰੈਕਟਰ ਵਿਜੀਲੈਂਸ ਦਾ ਚਾਰਜ ਵੀ ਆ ਉਹਨਾਂ ਕੋਲ ਜਾ, ਵੀ can not ਡਿਗਨੀਫਾਈ ਥੈਫਟ। ਚੋਰ ਨੂੰ ਅਸੀਂ ਉਸ ਪਲੇਟਫਾਰਮ ਤੇ ਨਹੀਂ ਬਿਠਾ ਸਕਦੇ ਵੀ ਡੀਜੀਪੀ ਲੈਵਲ ਦਾ, ਉਹਨੂੰ ਥਾਣੇ 'ਚ ਪੇਸ਼ ਹੋਣਾ ਚਾਹੀਦਾ। ਥਾਣੇ ਜਿਹੜਾ ਆਨੇ ਵਾਲੀ ਥਾਂ ਹੈ ਚੋਰ ਦੀ, ਉੱਥੇ ਹੋਣੇ ਚਾਹੀਦਾ। ਅਸੀਂ ਥਾਣੇ ਜਾ ਕੇ ਰਿਪੋਰਟ ਦਰਜ ਕਰਾ ਕੇ ਆਏ ਹਾਂ। 12,000 ਕਰੋੜ ਰੁਪਇਆ, RBI is a institution of Punjab, of Government of India, constitutional position ਹੈ ਜਿਹੜੀ RBI ਦੇ ਗਵਰਨਰ ਦੀ ਹੈ। He is not answerable even to the Prime Minister, ਉਹ ਆਪਣੀ ਪਾਲਿਸੀ ਬਣਾਉਂਦਾ ਹੈ। ਕੈਗ ਹੈ, it's again a constitutional body. ਉਹ ਕਹਿ ਰਹੇ ਹੈ ਵੀ ਤੁਸੀਂ 12,000 ਕਰੋੜ ਰੁਪਈਏ ਦਾ ਜਿਹੜਾ ਅਨਾਜ ਗੋਦਾਮ 'ਚ ਹੋਣਾ ਚਾਹੀਦਾ ਸੀ, ਉੱਥੋਂ ਮਿਸਿੰਗ ਹੈ। ਤੇ ਆ ਮਿਸਿੰਗ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ, this is only going by the Punjab ਸਰਕਾਰ ਦੇ ਜਿਹੜੇ ਡਾਕੂਮੈਂਟ ਇਹਨਾਂ ਨੇ ਜੇ ਅੰਕੜੇ ਦਿੱਤੇ ਹੈ, ਕੈਗ ਨੂੰ, Comptroller Auditor General of India ਜਿਹੜੇ ਹੈ, ਉਹਨਾਂ ਨੂੰ ਆਪਣੇ ਆਂਕੜੇ ਦਿੱਤੇ, ਉਹਦੇ 'ਚ ਘੁਟਾਲਾ ਹੈ। ਅਸਲ ਜਦੋਂ ਫਿਜ਼ੀਕਲ ਵੈਰੀਫਿਕੇਸ਼ਨ ਹੋਊਗੀ, ਗੋਦਾਮ 'ਚ ਜਾ ਕੇ ਚੈੱਕ ਕਰਾਂਗੇ ਵੀ ਜਿੱਥੇ ਦਿਖਾਇਆ ਵੀ 1 ਲੱਖ ਟਨ ਮਾਲ ਪਿਆ ਹੈ, ਉੱਥੇ ਮੇਰੇ ਖਿਆਲ 'ਚ ਤਾਂ 20,000 ਟਨ ਮਾਲ ਵੀ ਨਹੀਂ ਨਿਕਲਣਾ। ਦੇਖੋ, ਸਰਕਾਰ ਤੇ ਤਾਂ ਪੈ ਨਹੀਂ ਰਿਹਾ, ਬਾਦਲ ਸਾਹਿਬ ਨੇ ਆਪਣੇ ਜੇਬ 'ਚ ਤਾਂ ਵਿਆਜ ਦੇਣਾ ਨਹੀਂ, ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ 'ਚੋਂ ਉਹਨਾਂ ਤੇ ਬੋਝ ਪਾ ਰਿਹਾ। ਇਸ ਕਰਕੇ for committing theft, for misappropriating the funds, for committing a fraud and also causing it's worse than causing a damage to a state property, is causing damage, loading the people of Punjab. Punjab ਦੇ ਲੋਕਾਂ ਤੇ ਵਜਨ ਜਿਹੜਾ ਪਾਇਆ ਹੈ, ਇਹਦੇ ਵਿੱਚ ਮੈਂ ਸਮਝਦਾ ਵੀ ਜਿੱਦਣਾ 21,000 ਕਰੋੜ ਰੁਪਏ ਤੋਂ ਵੱਧ ਕੇ 30,000 ਕਰੋੜ ਤੱਕ ਵੀ ਜਾ ਸਕਦਾ ਹੈ। ਇਹਦੇ 'ਚ ਬਹੁਤ ਸਾਰੀ ਰਕਮ ਵਿਆਜ ਦੀ ਹੈ, ਉਹ ਵਿਆਜ ਕਿਸਾਨਾਂ ਤੇ ਪੈ ਰਿਹਾ।
ਡਿਪਟੀ ਸੀਐਮ ਨੇ ਇਹ ਵੀ ਕਿਹਾ ਹੈ ਕਿ ਇਹ ਮਸਲਾ ਕੋਈ ਅੱਜ ਦਾ ਨਹੀਂ ਹੈਗਾ, 1997 ਤੋਂ ਜਿਹੜਾ ਇਹ ਮਸਲਾ ਹੈਗਾ ਆ। ਤਾਂ ਕਹਿਣ ਦਾ ਮਤਲਬ ਕਾਂਗਰਸ ਤੇ ਵੀ ਉਹਨਾਂ ਨੇ ਇਲਜ਼ਾਮ ਲਾਇਆ ਵੀ ਮਸਲਾ ਪਹਿਲਾਂ ਦਾ ਹੈਗਾ ਆ, ਕੋਈ ਅੱਜ ਦਾ ਮਸਲਾ ਨਹੀਂ ਹੈ।
ਇੱਕ ਮਿੰਟ ਸਾਹਿਬ ਪਲੀਜ਼। 2002 'ਚ ਜਦੋਂ ਸਾਡੀ ਸਰਕਾਰ ਕਾਂਗਰਸ ਦੀ ਬਣੀ, ਉਸ ਟਾਈਮ ਉਸੇ ਟਾਈਮ ਅਪ੍ਰੈਲ 'ਚ ਇਲੈਕਸ਼ਨ ਆਏ ਹੈ ਤੇ ਨਾਲ ਦੀ ਨਾਲ ਖਰੀਦ ਚਾਲੂ ਹੋ ਗਈ, ਤੇ ਉਹਨਾਂ ਨੇ ਇਸੇ ਤਰ੍ਹਾਂ ਰੋਕੀ ਸੀਗੀ। ਉਹਨਾਂ ਨੇ ਕਿਹਾ 2000 ਕਰੋੜ ਰੁਪਏ ਦਾ ਘਪਲਾ ਹੈ। ਜਦੋਂ ਕਾਂਗਰਸ ਦੇ ਸਾਡੇ ਲੀਡਰਸ ਨੇ ਜਾ ਕੇ ਉੱਥੇ ਵਾਜਪੇਈ ਸਾਹਿਬ ਨੂੰ ਦੱਸਿਆ ਵੀ ਇਹ ਤਾਂ ਪੁਰਾਣੀ ਸਰਕਾਰ ਇੱਥੇ ਖਰਾਬ ਕਰਕੇ ਗਈ ਹੈ, ਸਾਰਾ ਪੈਸਾ ਡਾਈਵਰਟ ਕਰਕੇ ਗਈ ਹੈ, 2000 ਕਰੋੜ ਰੁਪਏ ਸੰਗਤ ਦਰਸ਼ਨਾਂ 'ਚ ਲਾਏ ਹੈ, ਤਾਂ ਉਹਨਾਂ ਨੇ ਇਹਨੂੰ ਅਲਾਓ ਕਰਤਾ ਸੀ। ਜਦੋਂ 2007 'ਚ ਕਾਂਗਰਸ ਪਾਰਟੀ ਨੇ ਸਰਕਾਰ ਛੱਡੀ ਹੈ, ਉਸ ਟਾਈਮ ਅਕਾਊਂਟਸ ਬਿਲਕੁਲ ਕਲੀਅਰ ਸੀ, ਇੱਕ ਪੈਸਾ ਵੀ ਕੇਂਦਰ ਸਰਕਾਰ ਦਾ ਬਕਾਇਆ ਨਹੀਂ ਸੀ। ਆਹ ਜਿਹੜਾ ਘਪਲਾ ਹੈ 2007 ਤੋਂ ਲੈ ਕੇ ਹੁਣ ਤਾਈਂ ਦਾ, ਆਹ ਸਾਰੀ ਦੀ ਸਾਰੀ ਚੋਰੀ, ਘਪਲਾਬਾਜੀ, ਫਰਾਡ, ਮਿਸਐਪਰੋਪਰੀਏਸ਼ਨ, ਟੋਟਲ ਜ਼ਿੰਮੇਵਾਰੀ ਇਹ ਪਿਛਲੇ 9 ਸਾਲਾਂ ਦੀ ਅਕਾਲੀ ਬੀਜੇਪੀ ਸਰਕਾਰ ਦੇ ਉੱਤੇ ਹੈ।
ਇਹ ਮਸਲਾ ਕੋਈ ਅੱਜ ਦਾ ਨਹੀਂ ਹੈਗਾ ਆ, ਹਰ ਸਾਲ ਇਹ ਮਸਲਾ ਉੱਠਦਾ ਹੈ ਤੇ ਮਸਲਾ ਜਦੋਂ ਕਿਸਾਨ ਮੰਡੀਆਂ ਦੇ ਵਿੱਚ ਆਪਦੇ ਫਸਲ ਲੈ ਕੇ ਆਉਂਦਾ ਉਦੋਂ ਹੀ ਮਸਲਾ ਉੱਠਦਾ। ਹਾਲਾਂਕਿ ਤੁਹਾਡੇ ਕੋਲ 6 ਮਹੀਨੇ ਪਹਿਲਾਂ ਵੀ ਟਾਈਮ ਹੁੰਦਾ ਆ ਜਦੋਂ ਤੁਸੀਂ ਮਸਲੇ ਨੂੰ ਹੱਲ ਕਰ ਸਕਦੇ ਹੋ। ਕਿ ਇਹਦੇ ਵਿੱਚ ਕੋਈ ਰਾਜਨੀਤਿਕ ਇਸ਼ੂ ਵੀ ਲੱਗਦਾ ਹੈ? ਕੋਈ ਉਹੀ ਗੱਲ ਕਰ ਰਿਹਾ ਸੀ ਮੈਂ ਤੁਹਾਨੂੰ।
ਉਹੀ ਕਹਿ ਰਿਹਾ ਵੀ ਜਿਹੜੀ ਬੀਜੇਪੀ ਦੇ ਨਾਲ ਇੱਥੇ ਅਕਾਲੀਆਂ ਨੇ ਜੋ ਕੁਝ ਕੀਤਾ ਪੰਜਾਬ ਦੇ ਅੰਦਰ, ਸਾਰੀ ਸਟੇਟ ਦੀ ਬੀਜੇਪੀ ਹਾਹਾਕਾਰ ਕਰ ਰਹੀ ਹੈ। ਇੱਥੋਂ ਜਾਂਦੇ ਆ ਦਿੱਲੀ ਜਾ ਕੇ ਆਪਦਾ ਦੁੱਖ ਰੋ ਕੇ ਆਉਂਦੇ, ਉਹ ਸੁਣਦੇ ਨਹੀਂ ਕਿਉਂਕਿ ਹੁਣ ਉਹਨਾਂ ਦੇ ਨਾਲ ਉਹ ਗਠਬੰਧਨ 'ਚ ਹੈ। ਪਰ ਇੱਕ ਤਰੀਕੇ ਨਾਲ ਆਪਣੇ ਜਿਹੜੇ ਸੈਟਲ ਕਰਨ ਦੇ ਹੈ ਇਹਨਾਂ ਨੇ, ਅੱਜ ਤੇ ਮੈਨੂੰ ਲੱਗਦਾ ਜੇ ਦੇਖੋ ਜੇਟਲੀ ਸਾਹਿਬ ਬੜੇ ਸੁਲਝੇ ਹੋਏ ਤੇ ਬੜੇ ਸਮਝਦਾਰ ਹੈ, whether he belongs to BJP doesn't matter, but ਇਹ ਸਮਝਦਾਰ ਇਨਸਾਨ ਹੈ, ਪਰ ਹੈ ਤਾਂ ਇਨਸਾਨ ਹੀ। ਉਹਨਾਂ ਦੇ ਵੀ ਜਿਹੜਾ ਦੁੱਖ ਹੈ ਅੰਮ੍ਰਿਤਸਰ ਦੇ ਵਿੱਚ ਵੀ ਅਕਾਲੀਆਂ ਦੇ ਜਿਹੜੇ ਨਸ਼ੇ ਦਾ ਠੀਕਰਾ ਸੀਗਾ ਉਹਨਾਂ ਦੇ ਸਿਰ ਫੁੱਟਿਆ। ਉਹ ਆਪਣੀ ਉਸ ਖੁੰਦਕ ਨੂੰ ਕਹਿ ਲਓ, ਆਪਣਾ ਜਿਹੜਾ ਦੁੱਖ ਹੈ ਉਹ ਅਕਾਲੀਆਂ ਨੂੰ ਸਬਕ ਸਿਖਾਉਂਦੇ ਸਿਖਾਉਂਦੇ ਪੰਜਾਬ ਦੇ ਕਿਸਾਨ ਨੂੰ ਸਬਕ ਸਿਖਾ ਰਹੇ। ਉਹ ਇੱਕ ਬੜੀ ਗੰਭੀਰ ਮਸਲਾ ਹੈ। ਮੇਰੀ ਤਾਂ ਗੁਜ਼ਾਰਿਸ਼, ਮੈਂ ਗਵਰਨਰ ਸਾਹਿਬ ਤੋਂ ਵੀ ਟਾਈਮ ਮੰਗਿਆ ਸੀ, ਇਨਸੀਡੈਂਟਲੀ ਗਵਰਨਰ ਸਾਹਿਬ ਹੈ ਨਹੀਂ ਇੱਥੇ ਜੋ 2-4 ਦਿਨ, ਆਹ ਇੱਕ ਮਸਲਾ ਇਹਨਾਂ ਨੂੰ ਕਰਨਾ ਪਊਗਾ। ਅਗਰ ਬਾਦਲ ਸਾਹਿਬ ਸਹੀ ਮਾਇਨਿਆਂ 'ਚ ਕਿਸਾਨ ਦੇ ਹਮਾਇਤੀ ਹੈ ਤੇ ਉਹਨਾਂ ਨੂੰ ਫੌਰੀ ਤੌਰ ਤੇ ਕਹਿ ਦੇਣਾ ਚਾਹੀਦਾ ਵੀ ਤੁਸੀਂ ਸੈਂਟਰਲ ਏਜੰਸੀ ਰਿਲੀਜ਼ ਕਰੇ, ਮੈਂ ਉਤਰ ਜਾਣਾ, 15 ਦਿਨ ਪਰਚੇਜ਼ ਕਰਵਾ ਲਓ। ਜਦੋਂ ਤੱਕ ਦੇਖੋ 10 ਮਈ ਤਾਈਂ ਸਾਰਾ ਕੰਮ ਨਿਬੜ ਜੂਗਾ ਮੰਡੀਆਂ 'ਚ, ਇਹ ਹੁਣੇ 15-20 ਦਿਨ ਦੀ ਮਾਰਾਮਾਰੀ ਹੈ। ਤੇ ਉਦੋਂ ਕਿਸਾਨ ਜੇ ਰੁਲ ਗਿਆ, ਜੇ ਇੱਕ ਕਿਸਾਨ ਨੇ ਵੀ ਆਤਮ ਹੱਤਿਆ ਕੀਤੀ, ਉਹਦਾ ਸਿੱਧਾ ਤੇ ਸਿੱਧਾ ਠੀਕਰਾ ਮੈਂ ਸਮਝਦਾ ਵੀ ਬਾਦਲ ਸਾਹਿਬ ਤੇ ਮੋਦੀ ਸਾਹਿਬ ਦੇ ਗਲ 'ਚ ਪਊਗਾ। ਉਹਨਾਂ ਦੋਨਾਂ ਦੀ ਆਪਸ 'ਚ ਨਾ ਮਿਲਣ ਕਰਕੇ ਕਿਸਾਨ ਨੂੰ ਭੁਗਤਣਾ ਪਊਗਾ। ਚੋਰੀ ਉਹ ਕਰਨ, ਸਜ਼ਾ ਕਿਸਾਨ ਭੁਗਤੇ, ਆ ਕਿਸੇ ਵੀ ਤਰ੍ਹਾਂ ਮਨਜ਼ੂਰ ਹੈ ਨਹੀਂ ਸਾਨੂੰ।
ਖੁਰਾਕ ਮੰਤਰੀ ਆਪਣੇ ਕੈਰੋਂ ਸਾਹਿਬ ਨੇ, ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਜਿਹੜਾ ਇਹ ਮਸਲਾ ਠੀਕ ਹੈ, ਤੁਹਾਡੀ ਗੱਲ ਵੀ ਜਿਹੜਾ 800 900 ਕਰੋੜ ਦਾ ਜਿਹੜਾ ਉਹਨਾਂ ਨੇ ਆਟੇ ਦਾਲ ਸਕੀਮ 'ਚ ਯੂਜ਼ ਕੀਤਾ ਹੈ, ਪਰ ਅਸੀਂ ਇਹਦੀ ਭਰਪਾਈ ਕਰ ਲਈ, ਉਸ ਤੋਂ ਬਾਅਦ ਵੀ ਅਸੀਂ ਇੱਕ ਧੇਲਾ ਵੀ ਜਿਹੜਾ ਹੈ ਬੈਂਕਾਂ ਦਾ ਨਹੀਂ ਦੇਣਾ, ਸਗੋਂ ਅਸੀਂ ਸੈਂਟਰ ਸਰਕਾਰ ਤੋਂ ਲੈਣਾ ਹੈ। ਕੀ ਕਹਿਣਾ ਤੁਹਾਡਾ?
ਦੇਖੋ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਹੈ ਜਿਹੜੀ ਆਪਾਂ we have missed the forest counting the trees। ਜਿਹੜਾ ਪਹਿਲਾਂ ਤਾਂ ਉਹਨਾਂ ਨੇ ਮੰਨਿਆ ਵੀ ਅਸੀਂ ਘਪਲਾ ਕੀਤਾ। ਕਦੋਂ ਮੰਨਿਆ? 6 ਸਾਲ ਦੇ ਬਾਅਦ। 2010 ਦੀ ਗੱਲ ਕਰ ਰਹੇ ਵੀ 2010 'ਚ ਅਸੀਂ 900 ਕਰੋੜ ਦਾ ਘਪਲਾ ਕੀਤਾ। ਘਪਲਾ ਤਾਂ ਕੀਤਾ ਹੈ, ਚੋਰੀ ਕਰਕੇ ਜੇ ਚੋਰ ਫੜਿਆ ਜਾਵੇ ਤੇ 900 ਆਪਣੇ ਚੋਰੀ ਉਹਦਾ ਵਾਪਸ ਦੇ, ਉਹਦੀ ਚੋਰੀ ਤਾਂ ਮਾਫ ਨਹੀਂ ਹੋ ਸਕਦੀ। They should be punished for that. ਫਿਰ ਆਈ ਮਿਸਐਪਰੋਪਰੀਏਸ਼ਨ ਦਾ ਅਸੀਂ ਇਲਜ਼ਾਮ ਲਾ ਰਹੇ ਹਾਂ। ਮਿਸਐਪਰੋਪਰੀਏਸ਼ਨ ਜਿਹੜਾ ਦੁਰਵਰਤੋਂ ਹੋਈ ਹੈ ਪੈਸੇ ਦੀ, ਉਹ ਇਹਨਾਂ ਨੇ ਸੰਗਤ ਦਰਸ਼ਨਾਂ 'ਚ ਲਾਇਆ, ਤੀਰਥ ਯਾਤਰਾ 'ਚ ਲਾਇਆ। ਮੇਰਾ ਤਾਂ ਇੱਕੋ ਹੀ ਕਹਿਣਾ ਹੈ ਵੀ ਤੀਰਥ ਯਾਤਰਾ ਦਾ ਸਮਾਂ ਪੂਰਾ ਹੋ ਗਿਆ, ਜੇਲ੍ਹ ਯਾਤਰਾ ਦਾ ਸਮਾਂ ਆ ਗਿਆ। ਆਹ ਜਿਹੜਾ ਪਰਚਾ ਕਰਾ ਕੇ ਆਇਆ, this will be taken to a logical conclusion। ਜਿਸ ਕਿਸੇ ਬੰਦੇ ਨੇ ਵੀ, ਚਾਹੇ ਉਸ ਗੋਦਾਮ ਦੇ ਮਾਲਕ ਨੇ ਠੱਗੀ ਕੀਤੀ ਹੈ, ਚਾਹੇ ਹੇਠਾਂ ਅਫਸਰ ਨੇ ਕੀਤੀ ਹੈ, ਚਾਹੇ FCI ਦੇ ਅਫਸਰ ਨੇ ਕੀਤੀ ਹੈ, ਚਾਹੇ ਸਾਡਿਆਂ ਨੇ ਕੀਤੀ ਹੈ, ਸਾਡੇ ਮੰਤਰੀਆਂ ਨੇ ਕੀਤੀ ਹੈ, ਜਿਸ ਕਿਸੇ ਨੇ ਵੀ ਕੀਤੀ ਹੈ, they will be brought to book। ਆਹ ਜਿਹੜਾ ਹੈ, ਤੇ ਉਸ ਤੋਂ ਵੀ ਅੱਗੇ ਇੱਕ ਗੱਲ ਮੈਂ ਕਹਿਣਾ ਚਾਹਾਂਗਾ ਵੀ ਇਹਨਾਂ ਲੋਕਾਂ ਦਾ ਜਿਹੜੇ ਵੀ ਇਨਵੋਲਵ ਹੈ, ਕਲਪ੍ਰਿਟ, ਜਿਹੜੇ ਚੋਰ ਹੈ, ਜਿਹੜੇ ਠੱਗ ਹੈ ਇੱਥੇ ਬੈਠੇ, ਜਿਨ੍ਹਾਂ ਨੇ ਫਰਾਡ ਕੀਤਾ ਹੈ, ਮਿਸਅਪਰੋਪਰੀਏਟ ਕੀਤਾ ਹੈ, their personal property should be attached। ਆ ਕਿਹਦੇ ਬੋਝ ਹੈ ਨਹੀਂ। ਰਘੂਰਾਮ ਰਾਜਨ ਨੇ ਕਹਿਤਾ ਵੀ ਵੇਵ ਆਫ ਕਰ ਦਿਓ, ਨਾਨ ਪਰਫਾਰਮਿੰਗ ਐਸੈਟ ਡਿਕਲੇਅਰ ਕਰ ਦਿਓ। ਨੋ ਸਾਹਿਬ, ਇਹ ਪੈਸਾ ਇਹਨਾਂ ਦੀ ਜੇਬਾਂ ਚੋਂ, ਇਹਨਾਂ ਦੇ ਪਰਸਨਲ ਐਸੈਟ ਨਿਲਾਮ ਕਰਕੇ ਇਹ ਭਰਪਾਈ ਹੋਣੀ ਚਾਹੀਦੀ ਹੈ।
ਤੇ ਸਰ, ਮੈਂ ਗੱਲ ਕਰ ਰਿਹਾ ਸੀ, ਜਿਵੇਂ ਤੁਸੀਂ ਐਪਲੀਕੇਸ਼ਨ ਦਿੱਤੀ ਹੈ ਤੇ ਐਪਲੀਕੇਸ਼ਨ ਦੇ ਵਿੱਚ ਕੀ ਮੈਂਸ਼ਨ ਕੀਤਾ ਹੈ, ਕੀ ਲਿਖਿਆ ਹੋਇਆ, ਤੁਸੀਂ ਕੀ ਅਪੀਲ ਕੀਤੀ?
I have told we with ਜੋ ਪਬਲਿਕ ਡੋਮੇਨ ਦੇ ਵਿੱਚ CAG is a constitutional body Sahib, RBI is a constitutional authority। ਉਹਨਾਂ ਦੀ ਰਿਪੋਰਟ ਦੇ ਉੱਤੇ ਬਣਦੇ, it is in public domain। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਇਹਨਾਂ ਨੇ ਜੋ ਫਿਗਰ ਦਿੱਤੀਆਂ ਤੇ ਫਰਾਡ, ਜਿਹੜੇ ਗੱਡੀਆਂ ਦੇ ਨੰਬਰ ਦਿੱਤੇ ਆ, ਟਰੱਕਾਂ ਦੇ ਨੰਬਰ, ਉਹ ਟਰੱਕ ਐਗਜ਼ਿਸਟ ਨਹੀਂ ਕਰਦੇ। ਜੋ ਨੰਬਰ ਦਿੱਤੇ ਆ ਉਹ ਕਿਸੇ ਸਕੂਟਰ ਦੇ, ਸਕੂਟਰ ਦੇ ਤਾਂ ਕਣਕ ਨਹੀਂ ਜਾ ਕੇ ਢੋਈ ਜਾਂਦੀ ਗੋਦਾਮਾਂ ਦੇ ਵਿੱਚ। ਉਹਨਾਂ ਨੇ ਕਿਹਾ ਵੀ 12,000 ਕਰੋੜ ਦਾ ਮਾਲ ਗੋਦਾਮ 'ਚ ਹੈ ਨਹੀਂ ਜਿਹੜਾ ਇਹਨਾਂ ਨੇ ਕਾਗਜ਼ਾਂ 'ਚ ਸ਼ੋਅ ਕਰ ਰੱਖਿਆ। So the case is made out for theft, ਚੋਰੀ ਦਾ, ਮਿਸਐਪਰੋਪਰੀਏਸ਼ਨ ਦਾ, ਫਰਾਡ ਦਾ, ਇਹਨਾਂ ਦੇ ਉੱਤੇ, ਸਰਕਾਰ ਦੇ ਉੱਤੇ ਪਰਚਾ ਦਰਜ ਕਰੋ ਤੇ ਫਿਰ ਐਨ ਇੰਪਾਰਸ਼ਲ ਟਾਈਮ ਬਾਉਂਡ ਇਨਕੁਆਇਰੀ ਹੋਏ। ਆ ਅਸੀਂ ਕਹਿ ਕੇ ਆਏ, ਉੱਥੇ ਪਰਚਾ ਦਰਜ ਕਰਵਾ ਕੇ ਆਏ।
ਤੇ ਜੇਕਰ ਪਰਚਾ ਦਰਜ ਨਹੀਂ ਹੁੰਦਾ ਤਾਂ ਤੁਹਾਡੇ ਵੱਲੋਂ ਹੋਰ ਕੀ ਹੋ ਸਕਦਾ?
ਦੇਖੋ, ਮੈਂ ਉਹਨਾਂ ਨੂੰ ਸਮਝਦਾ ਵੀ ਇੱਕ ਹਫ਼ਤੇ ਦਾ ਟਾਈਮ ਅਸੀਂ ਦੇਖਾਂਗੇ, ਉਹਦੇ ਬਾਅਦ ਮੈਂ ਪਰਸਨਲੀ ਜਾ ਕੇ, ਕਿਉਂ ਅੱਜ ਜਿਹੜੀ ਕੰਪਲੇਂਟ ਦਿੱਤੀ ਹੈ ਮੈਂ ਦਿੱਤੀ ਹੈ, ਮੇਰੇ ਨਾਮ ਤੋਂ ਪਰਸਨਲ ਕੰਪਲੇਂਟ ਦਿੱਤੀ ਹੈ, ਮੈਂ ਉੱਥੇ ਥਾਣੇ ਦੇ ਸਾਹਮਣੇ ਜਾ ਕੇ Dharna ਲਾਊਂਗਾ। ਮੰਡੀ 'ਚ ਹੁਣ ਤਾਈਂ 5 ਲੱਖ ਬੋਰੀਆਂ ਆ ਗਈਆਂ, ਸਿਰਫ 80,000 ਲਿਫਟ ਹੋਈਆਂ। ਲਿਫਟ ਵੀ ਹੋ ਗਈ, ਪੈਸਾ ਤਾਂ ਅਜੇ ਵੀ ਕਿਸੇ ਨੂੰ ਨਹੀਂ ਮਿਲਿਆ। ਕਿਸਾਨ ਆਤਮ ਹੱਤਿਆ ਕਿਉਂ ਕਰ ਰਿਹਾ? ਕਿਉਂਕਿ ਜੇਬ 'ਚ ਪੈਸਾ ਹੈ ਨਹੀਂ। ਉਹ ਪੈਸਾ ਕਿਉਂ ਚਾਹੀਦਾ? ਕਿਉਂਕਿ ਕਰਜ਼ ਲੈ ਰੱਖਿਆ, ਕਰਜ਼ ਚੁਕਾਉਣ ਵਾਸਤੇ ਪੈਸਾ ਹੈ ਨਹੀਂ, ਸਰਕਾਰ ਉਹਦੇ ਤੋਂ ਉਧਾਰ ਉਹਦੀ ਕਣਕ ਚੱਕੀ ਜਾਂਦੀ ਹੈ। ਕਿਸਾਨ ਵਿਚਾਰਾ ਆਤਮ ਹੱਤਿਆ ਕਰੂਗਾ ਨਾ ਕਰੂਗਾ ਤਾਂ ਹੋਰ ਕੀ ਕਰੂਗਾ? ਇਹਦੀ ਡਾਇਰੈਕਟ ਜ਼ਿੰਮੇਵਾਰੀ, ਅਗਰ ਅੱਜ ਕੱਲ੍ਹ ਕੋਈ ਕਿਸਾਨ ਇਸ ਸਮੱਸਿਆ ਦੇ ਨਾਲ ਆਤਮ ਹੱਤਿਆ ਕਰਦਾ ਹੈ, ਇਹ ਅਬੈਟਮੈਂਟ ਆਫ ਸੁਸਾਈਡ the case chief minister ਸਾਹਿਬ ਤੇ ਬਣੂਗਾ।
ਤੇ ਕਾਂਗਰਸ ਵੱਲੋਂ ਕੀ ਕੀਤਾ ਜਾ ਰਿਹਾ ਪਾਰਟੀ ਤੋਂ?
ਦੇਖੋ ਭਈਆ, ਅਸੀਂ ਮੰਡੀਆਂ 'ਚ ਜਾ ਕੇ ਲੋਕਾਂ ਕੋਲ ਜਾ ਰਹੇ ਹਾਂ। ਅਸੀਂ ਕੱਲ੍ਹ ਵੀ 5-7 ਮੰਡੀਆਂ 'ਚ ਜਾਣ ਦਾ ਪ੍ਰੋਗਰਾਮ ਬਣਾਇਆ। ਸਾਰੀ ਮੰਡੀਆਂ 'ਚ ਜਾ ਕੇ ਕਿਸਾਨਾਂ ਦੀ ਗੱਲ ਸੁਣਾਂਗੇ, ਨਾਲ ਖੜ੍ਹੇ ਹਾਂ, ਜਦੋਜਹਿਦ ਕਰਨੀ ਪਊਗੀ। ਕਹਿੰਦੇ बैरों को सुनाने के लिए ऊंचा बोलना पड़ता है। ਆਹ ਸਰਕਾਰ ਨਸ਼ੇ ਦੀ, ਪੈਸੇ ਦੀ ਤਾਕਤ ਤੇ ਇਹਨਾਂ ਦੇ ਵਿੱਚ ਤਾਕਤ ਦਾ ਨਸ਼ਾ ਇਹਨਾਂ ਦੇ ਸਿਰ ਤੇ ਚੜ੍ਹ ਕੇ ਬੋਲੀ ਜਾਂਦਾ। ਉਹਨਾਂ ਨੂੰ ਸੁਣਾਉਣ ਵਾਸਤੇ ਸਾਨੂੰ ਜੋ ਵੀ ਪ੍ਰਦਰਸ਼ਨ ਕਰਨਾ ਪਿਆ ਕਰਾਂਗੇ।
ਇਹ ਜੀ ਆਪਣੇ ਕਾਂਗਰਸ ਦੇ ਸੀਨੀਅਰ ਆਗੂ ਸੁਨੀਲ ਜਾਖੜ ਜੀ, ਜਿਨ੍ਹਾਂ ਨੇ ਸਾਫ਼ ਸਪਸ਼ਟ ਕਿਹਾ ਹੈ ਕਿ ਅਸੀਂ ਜਿਹੜਾ ਹੈ ਪਰਚਾ ਦਰਜ ਕਰਾਉਣ ਦੇ ਲਈ ਅੱਜ ਅਰਜ਼ੀ ਦਿੱਤੀ ਹੈ ਵਿਜੀਲੈਂਸ ਦੇ। ਸਾਡੇ ਕੋਲ ਇੱਕ ਹਫ਼ਤਾ ਦਾ ਸਮਾਂ ਆ ਤੇ ਇੱਕ ਹਫ਼ਤੇ ਦੇ ਅੰਦਰ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਹ ਅਗਲਾ ਕੋਈ ਐਕਸ਼ਨ ਲੈਣਗੇ। ਸੁਖਵਿੰਦਰ ਸਿੰਘ, ABP Sanjha, Chandigarh.